ਲੈ ਨੱਕ ਤਾਂ ਦੇਖ, ਤੋਤੇ ਦੇ ਬੱਚਾ ਹੈ।
ਉਹ ਫੰਡਰ ਹੋ ਗਈ ਸਾਡੀ ਆ ਯਾਰ, ਵੀਡੀਓ ਬਣਦੀ ਆ ਯਾਰ। ਬੱਕਰੀ ਛੱਡ ਜੀ, ਆਪਦੇ ਪੈਸੇ ਲੈ ਜੀ ਫੜ ਕੇ, ਖਰਚੇ ਦਾ ਹਜ਼ਾਰ ਲੈ ਜੀ।
ਇਹੀ ਕਰੂ ਜ਼ਿੰਮੇਵਾਰੀ, ਮੈਂ ਨਹੀਂ ਕਰਦਾ।
ਮੈਂ- ਮੈਂ ਕਰੂੰ ਜ਼ਿੰਮੇਵਾਰੀ ਜਦੋਂ ਮੈਂ ਬੱਕਰੀ ਤੋਂ, ਤੇਰੀ ਕਾਹਦੀ ਜ਼ਿੰਮੇਵਾਰੀ ਆ?
ਪੱਕਾ ਮੁੱਲ ਲਾ ਦੋ ਯਾਰ, ਕਿਉਂ ਟਪਾਰਾ ਮਾਰ।
ਇਹਦੇ ਨਾਲ ਇੱਧਰ ਹੋ ਕੇ ਰਾਇ ਕਰ ਲਓ।
ਮੇਜਰਾ ਅਠਾਰਾਂ ਹਜ਼ਾਰ ਦੀ ਦਿੰਨੇ।
ਨਹੀਂ ਦਿੰਦਾ ਰਾਜੂ ਯਾਰ।
ਅੜੀ ਹੋ ਗਈ ਤੇਰੀ।
ਹਾਂ, ਅੜੀ ਆ। ਅੜੀ ਨਹੀਂ ਹੋਈ, ਨਹੀਂ ਚੱਲਦੀ, ਕੋਈ ਗੱਲ ਨਹੀਂ ਵੀਰੇ ਫਿਰ।
ਨਾ, ਆਪਣੇ ਨਹੀਂ ਚੱਲਦੀ।
ਉਹ ਖੜ ਮੜ ਜਾ ਯਾਰ।
ਨਾ ਬਈ।
ਜੇ ਟਰੈਕਟਰਾਂ ਦਾ ਵਪਾਰ ਕਰਦਾ ਉਹਦੇ ਪੰਜ ਹਜ਼ਾਰ ਪਊ, ਉਹਦੇ ਚ ਪੰਜ ਸੌ ਨਹੀਂ ਪੈਂਦਾ।
ਆ ਵੀ ਟਰੈਕਟਰਾਂ ਵਾਲੇ।
ਉਹ ਯਾਰ ਜਾਇਜ਼ ਹੋਊਗੀ, ਲੈ ਜਾਓ, ਤੁਹਾਡੇ ਕਿਹੜਾ ਗਲ ਚ ਪਾ ਦੂਗਾ ਵਿਚਾਰਾ। ਦੇਖੇ,
ਕੀ ਗੱਲ ਹੋ ਗਈ?
ਭਾਈ ਉਹ
ਖੜ ਜਾ।
ਉਹ ਦੇਖ ਲਈ ਰਾਜੂ, ਤੂੰ ਹੀ ਦੱਸਣਾ ਯਾਰ।
ਕੀ ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਇਹਦਾ ਮਨ ਬਣਾ ਲਓ ਯਾਰ,
ਬਈ ਗੱਲ ਭਾਈ ਮੰਨ ਇਸ ਉੱਤੇ
ਕੀ ਹੋ ਗਿਆ?
ਮਨ ਬਣਾ ਲਓ ਨਾ, ਕੁਛ ਨਹੀਂ ਹੋਇਆ,
ਉਹ ਕੀ ਹੋ ਗਿਆ? ਕੀ ਹੋ ਗਿਆ?
ਅਸੀਂ ਸੌ ਰੁਪਏ ਨਹੀਂ ਪਾਉਂਦੇ ਰਾਜੂ।
ਉਹ ਕੁਛ ਨਹੀਂ ਹੋਇਆ।
ਕਿੰਨੇ ਦਾ ਕੀ ਹੋ ਗਿਆ?
ਓਏ ਨਾ ਉਹ ਭਰਾ ਰਾਜੂ, ਜੇ ਤਾਂ ਦੇਖ ਤੈਂ ਦੇਣੇ ਨੇ ਫਿਰ ਤਾਂ ਰਹਿਣ ਦੇ ਬੱਕਰੀ, ਨਾ ਫਿਰ ਤਾਂ ਰਹਿਣ ਦੇ, ਠੀਕ ਆ, ਕੋਈ ਫਾਇਦਾ ਨਹੀਂ।
ਦੁਨੀਆ 'ਚ ਖੜਨਾ ਹੈ। ਓ ਮੈਂ ਦੇਊਂ ਯਾਰ, ਛੱਡ ਦੇ। ਓ ਛੱਡ, ਓ ਛੱਡ, ਮੈਂ ਦੂੰ, ਓ ਮੈਂ ਦੂੰ, ਮੈਂ ਦੂੰ।
ਨਾ ਨਾ, ਹਾਂ ਰਹਿਣ ਦੇ ਯਾਰ।
ਓ ਦੇ ਤੇ, ਓ ਦੇ ਤੇ।
ਹਾਂ,
ਹੋ
ਤੁਸੀਂ ਤਾਂ ਦੱਸੋ ਕੁਛ, ਮੈਨੂੰ ਤਾਂ
ਓਏ ਆ ਜਾ ਯਾਰ ਉਰੇ।
ਆਇਓ ਵਿੱਚ ਦਾ ਹੋਇਆ ਖੜੇ ਨੇ। ਹਰ ਥੁਣ ਵੇਖ ਲੈ ਹੱਥ ਲਾ ਕੇ।
ਆਪਣਾ ਕਿੱਥੇ ਆ ਆ ਪ੍ਰਧਾਨ ਟਰੈਕਟਰਾਂ ਵਾਲਾ ਕਿਸਾਨ?
ਧਾਰਾਂ ਮਾਰ ਲਓ।
ਅੱਛਾ,
ਜਲਦੀ ਹੈ।
ਇੱਧਰ ਮਰ ਜਾ, ਇੱਧਰ ਸਾਡੀ ਵੀਡੀਓ ਕਨੀ।
ਇੱਧਰ।
ਐਸੇ ਇੱਥੇ ਆਏ। ਉਹ ਕੀ ਮੰਗਿਆ ਬਾਈ?
ਤੀਹ ਹਜ਼ਾਰ ਰੁਪਏ ਰਾਜੂ।
ਮੈਂ ਕਹਿੰਦਾ ਅਠਾਈ ਮੰਗਦਾ ਸੀ ਪਹਿਲਾਂ,
ਚੱਲ ਅਠਾਈ ਦੇ, ਅਠਾਈ ਦੇ ਦੇ ਦੇ, ਜੇ ਅਠਾਈ ਦੀ ਆ, ਅਠਾਈ ਦੀ ਦੇ ਦੇ।
ਫਿਰ ਇਹ ਤੀ ਤੋਂ ਕਹਿੰਦਾ ਅਠਾਈ ਦੀ ਲੈ ਜਾਓ। ਹੁਣ ਤੂੰ ਪੱਕੀ ਗੱਲ ਕਰ, ਕਿਵੇਂ ਵੇਚਣੀ ਹੈ?
ਪੱਕੀ ਦਾ ਰਾਜੂ ਹੁਣ ਤੁਸੀਂ ਦੱਸਣਾ ਯਾਰ।
ਗੋਲੀ ਵੀ ਟੁੱਟੀ ਵੀ ਹੈ।
ਚੁੱਟੀ ਇਹਨੇ ਗੋਲੀ ਦਾ ਕੀ ਹੈ? ਲੈ ਨੱਕ ਤਾਂ ਦੇਖ, ਤੋਤੇ ਦੇ ਬੱਚਾ ਹੈ। ਤੈਂ ਗੋਲੀ ਕਨੀ ਕੀ ਕਰਨਾ ਹੈ? ਨੱਕ ਕਨੀ ਦੇਖ।
ਤੈਂ ਤੋਂ ਬੱਚੇ ਲੈਣੇ ਨੇ।
ਹੂੰ ਰਾਜੂ ਪੰਦਰਾਂ ਹਜ਼ਾਰ।
ਪੰਦਰਾਂ ਹੀ ਤਾਂ ਕੌਣ ਦਿੰਦਾ ਭਲਿਆ ਲੋਕਾਂ, ਮੇਰੇ ਵੀ ਜੁੱਤੀਆਂ ਪਵਾਏਗਾ।
ਗੱਭਣ ਹੈ ਨਾ?
ਗੱਬਣ ਤਾਂ ਇਹਨੂੰ ਪਤਾ ਹੋਣਾ, ਮੈਨੂੰ ਤਾਂ ਪਤਾ ਨਹੀਂ ਬਈ, ਮਾਲਕ ਨੂੰ ਪਤਾ ਹੋਣਾ।
ਹੈ ਬਈ।
ਉਹ ਫੰਡਰ ਹੋ ਗਈ ਸਾਡੀ ਆ ਯਾਰ, ਵੀਡੀਓ ਬਣਦੀ ਆ ਯਾਰ। ਬੱਕਰੀ ਛੱਡ ਜੀ, ਆਪਦੇ ਪੈਸੇ ਲੈ ਜੀ ਫੜ ਕੇ, ਖਰਚੇ ਦਾ ਹਜ਼ਾਰ ਲੈ ਜੀ। ਬਾਹਲੀਆਂ ਗੱਲਾਂ ਦਾ ਫਾਇਦਾ ਨਹੀਂ ਪਿਆ।
ਆ ਇਹੀ ਕਰੂ ਜ਼ਿੰਮੇਵਾਰੀ, ਮੈਂ ਨਹੀਂ ਕਰਦਾ।
ਮੈਂ- ਮੈਂ ਕਰੂੰ ਜ਼ਿੰਮੇਵਾਰੀ ਜਦੋਂ ਮੈਂ ਬੱਕਰੀ ਤੋਂ, ਤੇਰੀ ਕਾਹਦੀ ਜ਼ਿੰਮੇਵਾਰੀ ਆ?
ਆਪਾਂ ਵੀਡੀਓ 'ਚ ਪਹਿਲਾਂ ਹੀ ਲਿਖੜ ਜਾਣੇ ਆ, ਕਿਉਂ ਜੀ?
ਆਪਾਂ ਵੀਡੀਓ 'ਚ ਪਹਿਲਾਂ ਹੀ ਖੜੇ ਆ ਵੀ ਅਸੀਂ ਸਾਡੀ ਗੱਭਣ ਆ।
ਆਰਤੀ ਖੜਾ ਹੋਊਗੀ। ਹੋਰ ਵੇਖ ਲੈ ਬਈ।
ਹੂੰ ਪੱਕਾ ਮੁੱਲ ਲਾ ਦੋ ਯਾਰ, ਕਿਉਂ ਟਪਾਰਾ ਮਾਰ।
ਇਹਦੇ ਨਾਲ ਇੱਧਰ ਹੋ ਕੇ ਰਾਇ ਕਰ ਲਓ।
ਪੱਕਾ ਮੁੱਲ ਆ।
ਆ ਲੈ ਹੋਰ ਹਜ਼ਾਰ।
ਤੁਸੀਂ ਆਪੇ ਲਾ ਦੋ, ਮੈਥੋਂ ਨਾ ਕੱਚਾ ਜਿਹਾ ਮੁੱਲ ਕਹਾਓ। ਮੇਜਰਾ ਅਠਾਰਾਂ ਹਜ਼ਾਰ ਦੀ ਦਿੰਨੇ।
ਨਹੀਂ ਦਿੰਦਾ ਰਾਜੂ ਯਾਰ।
ਕਿੰਨੇ ਦੀ ਦੇਣੀ? ਇੱਕੋ ਹੀ ਦੱਸ ਦੇ। ਖੜ ਬਈ।
ਹਜ਼ਾਰ ਘੱਟ ਦੇ ਦੇ ਯਾਰ,
ਉਹ ਇੱਕੋ ਹੀ ਦੱਸ ਦੇ ਯਾਰ।
ਪੂਰੇ ਪੱਚੀ ਹਜ਼ਾਰ ਦੀ ਬੱਕਰੀ ਦਵਾਂਗੇ ਰਾਜੂ, ਇਹ ਤੂੰ ਘੱਟ ਨਹੀਂ ਦਿੰਦੇ।
ਅੜੀ ਹੋ ਗਈ ਤੇਰੀ।
ਹਾਂ, ਅੜੀ ਆ। ਅੜੀ ਨਹੀਂ ਹੋਈ, ਨਹੀਂ ਚੱਲਦੀ, ਕੋਈ ਗੱਲ ਨਹੀਂ ਵੀਰੇ ਫਿਰ।
ਨਾ, ਆਪਣੇ ਨਹੀਂ ਚੱਲਦੀ।
ਉਹ ਖੜ ਮੜ ਜਾ ਯਾਰ।
ਨਾ ਬਈ।
ਖੜਤਾ ਸੀ, ਖੜ ਯਾਰ।
ਉਹ ਨਹੀਂ ਬਈ, ਅਠਾਰਾਂ ਹਜ਼ਾਰ ਵੀ ਜ਼ਿਆਦਾ ਲਾਤਾ ਬਈ।
ਉਹ ਬਾਈ, ਉਹਦਾ ਤੇਰੀ ਮਰਜ਼ੀ ਆ ਭਾਈ।
ਹਾਂ,
ਪੱਠ
ਵੀਰੇ ਯਾਰ, ਜੋ ਚੀਜ਼ ਪਸੰਦ ਹੋਵੇ ਨਾ।
ਉਹਨੂੰ ਛੱਡੇ ਨਾ, ਪੱਠ ਸੋਹਣੀ ਬਹੁਤ ਹੈ। ਉਹ ਤਾਂ ਮਰਜ਼ੀ ਤੇਰੀ ਹੈ, ਧੱਕਾ ਤੇਰੇ ਨਾਲ ਕੋਈ ਨਹੀਂ, ਨਾ ਮੈਂ ਧੱਕਾ ਕਿਸੇ ਨਾਲ ਕਰਾਂ।
ਨਹੀਂ ਪੱਠ ਨੂੰ ਮੈਂ ਹੁਣ ਇਹ-
ਅਠਾਰਾਂ ਹਜ਼ਾਰ ਤੋਂ ਲਾਤਾ, ਤੇਰੀ ਗੱਲ ਤੇ ਮੁੱਲ ਚੜਾਵਾਂਗੇ।
ਮੈਂ ਉਹਨੂੰ ਜਿਵੇਂ ਮਰਜ਼ੀ ਕੁਛ ਕਰਾਂ ਨਾ ਕਰਾਂ, ਜੇ ਲੋਟ ਆਇਆ ਨਹੀਂ ਫਿਰ ਛੱਡ ਕੇ ਲੰਘ ਜਾਂਗੇ ਹੈ।
ਪੰਜ ਸੌ ਰੁਪਏ ਦੇ।
ਪੰਜ ਉਹ ਜਾ ਭਰਾਵਾ।
ਉਹ ਕੀ ਕਰਾਂ ਯਾਰ, ਕਸੂਤਾ ਹੋ ਗਿਆ ਕੰਮ। ਉਹ ਗੱਲ ਤਾਂ ਪੱਕੀ ਹੈ।
ਟਰੈਕਟਰ ਵਾਲੇ 'ਚ ਪੰਜ ਸੌ ਨਹੀਂ ਪੈਂਦਾ, ਜੇ ਟਰੈਕਟਰਾਂ ਦਾ ਵਪਾਰ ਕਰਦਾ ਉਹਦੇ ਪੰਜ ਹਜ਼ਾਰ ਪਊ, ਉਹਦੇ 'ਚ ਪੰਜ ਸੌ ਨਹੀਂ ਪੈਂਦਾ।
ਆ ਵੀ ਟਰੈਕਟਰਾਂ ਵਾਲੀ ਹੈ ਬੰਦਾ ਸਾਡਾ।
ਹਾਂ,
ਉਹ ਮੇਜਰਾ ਇੱਕੇ ਕਰਦੇ ਆ ਬਾਈ, ਨਿਮੇੜਦੇ ਆ।
ਪੰਜ ਦਸ ਹਜ਼ਾਰ ਤੋਂ ਯਾਰ ਸੱਟ ਨਹੀਂ ਵੱਜਦੀ।
ਮੰਨੋਗੇ ਮੇਰੀ ਗੱਲ? ਕਮਾਂਦੇ ਨਹੀਂ।
ਜਾਇਜ਼ ਹੋ ਗਿਆ ਤਾਂ ਮੰਨਾਂਗੇ, ਨਹੀਂ ਤਾਂ ਨਹੀਂ ਮੰਨਣਾ।
ਉਹ ਯਾਰ ਜਾਇਜ਼ ਹੋਊਗੀ ਲੈ ਜਾਓ, ਤੁਹਾਡੇ ਕਿਹੜਾ ਗਲ 'ਚ ਪਾ ਦੂਗਾ ਵਿਚਾਰਾ ਹੈ?
ਕਰਦੇ ਆ, ਤੈਨੂੰ ਵੀ ਪਤਾ ਮੈਨੂੰ ਵੀ ਪਤਾ।
ਜੇ ਤੁਹਾਡੇ ਜਾਇਜ਼ ਹੋਊ।
ਇਹ ਲਾ ਕੀ ਬਾਈ ਤੇਰਾ ਨਾਮ ਹੈ ਪਹਿਲਵਾਨਾ, ਬਸ ਦੇਤੀ ਯਾਰ, ਕੋਈ ਨਹੀਂ, ਦੂਰ ਦੇ ਬੰਦੇ ਨੇ, ਪੂਰੀ ਵਿਧੀ ਹੋ ਗਈ।
ਲੈ ਕੀ ਦੱਸ। ਉਹ ਨਹੀਂ ਹੁੰਦੀ ਵੀਰੇ ਰਾਜੂ, ਕਿੱਥੋਂ ਇੰਨੀਆਂ ਬੱਕਰੀਆਂ ਦੇਣਾ ਯਾਰ ਵੀਹ ਵੀਹ ਨੂੰ ਕਿੱਥੇ ਵੀਰੇ, ਮੁੜ ਕੇ ਅਸੀਂ ਲੈਣ ਜਾਂਦੇ ਹਾਂ।
ਕਿਉਂ, ਕੀ ਗੱਲ?
ਵੇਖ ਲੈ ਰਾਜੂ, ਅਸੀਂ ਤੇਰੀ ਮੰਨ ਗਏ ਹੁਣ।
ਖੜੀ ਐਨ ਸੌ ਖਾ ਕੇ ਕਹਦੇ ਵੀ ਤੂੰ ਘੱਟ ਦੇਣੀ ਨਹੀਂ।
ਉਹ ਯਾਰ ਸਹੁੰ ਖਾ ਲਈ ਰਾਜੂ,
ਨਾ ਸੌ ਖਾ ਕੇ ਖੜ,
ਨਾ ਹੋਰ ਨਹੀਂ ਰਾਜੂ, ਹੋਰ
ਉਹ ਫੜ ਲੈ ਯਾਰ ਬਾਈ, ਇਹਨੇ ਕਿਹੜਾ ਪੈਸੇ ਨਹੀਂ ਦੇਖੇ, ਇਹਨੇ ਕਿਹੜਾ ਪੈਸੇ ਨਹੀਂ ਦੇਖੇ।
ਪੈਸੇ ਨਾ ਫੜੀ, ਉਹ ਖੜ ਜਾ ਪੈਸੇ ਤੂੰ, ਉਹ ਮੈਂ ਤੈਨੂੰ ਤੈਨੂੰ ਪੰਜ ਸੌ ਰੁਪਇਆ, ਖੜ ਜਾ। ਹਾਂ, ਕੀ ਗੱਲ ਹੋ ਗਈ?
ਭਾਈ ਉਹ
ਖੜ ਜਾ।
ਉਹ ਦੇਖ ਲਈ ਰਾਜੂ, ਤੂੰ ਹੀ ਦੱਸਣਾ ਯਾਰ।
ਕੀ ਕੀ ਹੋ ਗਿਆ? ਕੀ ਹੋ ਗਿਆ? ਕੀ ਹੋ ਗਿਆ?
ਭਾਈ ਗੱਲ ਭਾਈ
ਇਹਦਾ ਮਨ ਬਣਾ ਲਓ ਯਾਰ,
ਕੀ ਹੋ ਗਿਆ?
ਮੰਨਣਾ ਇਸ ਉੱਤੇ
ਮਨ ਬਣਾ ਲਓ ਨਾ, ਕੁਛ ਨਹੀਂ ਹੋਇਆ,
ਉਹ ਕੀ ਹੋ ਗਿਆ? ਕੀ ਹੋ ਗਿਆ?
ਅਸੀਂ ਸੌ ਰੁਪਏ ਨਹੀਂ ਪਾਉਂਦੇ ਰਾਜੂ।
ਉਹ ਕੁਛ ਨਹੀਂ ਹੋਇਆ।
ਕਿੰਨੇ ਦਾ ਕੀ ਹੋ ਗਿਆ?
ਓਏ ਨਾ ਉਹ ਭਰਾਵਾ ਆਹੀ ਬਹੁਤ ਤੇਰੇ ਦਾ ਕਰਦੀ ਆ।
ਕੀ ਕੀ ਹੋ ਗਿਆ?
ਕੁਛ ਨਹੀਂ ਹੋਇਆ, ਹੋਣਾ ਕੀ ਆ ਯਾਰ, ਇਹਦਾ ਤੈਂ ਦੱਸਣਾ।
ਗੱਲ ਤਾਂ ਦੱਸ, ਮੈਂ ਦੱਸਣਾ ਹੈ।
ਹਾਂ, ਬੱਕਰੀ ਕੰਨੀ ਦਾ ਦੇਖ ਲਓ ਮਾੜਾ ਜਿਹਾ,
ਯਾਰ ਹੂੰ?
ਨਹੀਂ
ਬੱਕਰੀ ਦਾ ਦੇਖ ਲੈ ਕੈਸੀ ਆ। ਰਾਜੂ,
ਜਾਂ ਨਿਬੜ ਗਈ ਸਾਡੇ ਵਿੱਚ
ਰਾਜੂ ਮੰਨਿਆ ਕਰ।
ਇੱਕੀ ਦੀ ਮੰਨ ਲਈ ਬਸ, ਬਸ ਲੈ ਲੈ,
ਨਾ ਭਾਈ, ਲੈਂਦੇ ਉਹ ਨਹੀਂ ਲੈਂਦੇ,
ਉਹ ਨਹੀਂ ਲੈਂਦੇ ਕੋਈ ਨਾ,
ਲਿਖਿਆਈ ਕਰਾਵਾਂਗੇ ਤੋ।
ਨਹੀਂ ਲੈਂਦੇ ਵੀਰ,
ਫੜ ਲੈ ਯਾਰ, ਲੈ ਫੜ ਵੀਰੇ, ਲੈ। ਨਹੀਂ ਲੈਂਦੇ ਫੜ ਲੈ ਯਾਰ,
ਉਹ ਪੰਜ ਸੌ ਵਿੱਚ ਨਾ ਛੱਡ,
ਲੈ ਫੜ ਲੈ ਯਾਰ।
ਉਹ ਨਹੀਂ ਲੈਂਦੇ, ਉਹ ਨਹੀਂ ਲੈਣੇ ਵੀਰ, ਨਹੀਂ ਲੈਣੇ।
ਬੱਕਰੀ ਲਿਖਿਆਈ ਕਰਾਵਾਂਗੇ ਤਾਂ ਚੰਗੀ ਹੈ। ਹੈ ਹੁਣ ਕਿਉਂ ਪੰਜ ਸੌ ਵਿੱਚ ਛੱਡਦਾ?
ਨਾ ਲਓ, ਨਾ ਲਓ ਵੀਰੇ, ਨਾ
ਵੀਹ ਹਜ਼ਾਰ ਤੈਨੂੰ ਕਿਹਾ ਸੀ ਵੀਰ।
ਸਾਡੇ ਵੀਹ ਵੀ ਪਾਇਆ ਮੈਂ ਤਾਂ, ਸਾਡੇ ਵੀਹ ਵੀ ਪਾਇਆ।
ਹੈ ਸਾਡੇ ਵੀ ਪਾਏ ਤੇ ਲੈ ਕਰ ਦੇ।
ਨਾ ਲਓ ਵੀਰੇ, ਨਾ।
ਫੜ ਬੱਕਰੀ, ਫੜ ਬੱਕਰੀ, ਮੈਂ ਪਾਉ ਨੂੰ ਪੱਲਿਓਂ ਪੂਰੇ ਚ ਦੇ- ਲੈ ਕੇ ਦਊਂ, ਮੈਂ ਦਊਂਗਾ ਪੰਜ ਸੌ। ਚੱਕ ਬੱਕਰੀ ਲੈ ਜਾ, ਹੁਣੀ ਦਊਂ ਪੰਜ ਸੌ, ਲੈ ਚੱਕ, ਫੜ ਫੜ ਫੜ। ਇਹ ਤਾਂ ਹੋਈ ਫੁੱਦੂਆਂ ਵਾਲੀ ਜ਼ਬਾਨ ਆ ਯਾਰ, ਕਿਉਂ ਵੀ ਦੁਨੀਆ 'ਚ ਖੜਨਾ ਹੈ।
ਰਾਜੂ ਜੇ ਤਾਂ ਦੇਖ ਤੈਂ ਦੇਣੇ ਨੇ ਫਿਰ ਤਾਂ ਰਹਿਣ ਦੇ ਬੱਕਰੀ ਨਾ, ਫਿਰ ਤਾਂ ਰਹਿਣ ਦੇ, ਠੀਕ ਆ, ਕੋਈ ਫਾਇਦਾ ਨਹੀਂ।
ਓ ਮੈਂ ਦੇਊਂ ਯਾਰ, ਛੱਡ ਦੇ, ਓ ਛੱਡ, ਓ ਛੱਡ, ਮੈਂ ਦਊਂ, ਓ ਮੈਂ ਦਊਂ, ਮੈਂ ਦਊਂ, ਓ ਦੇ ਤੇ, ਓ ਦੇ ਤੇ।
ਨਾ ਨਾ, ਹਾਂ ਰਹਿਣ ਦੇ ਯਾਰ, ਠੀਕ ਆ। ਤੂੰ ਕਾਹਤੋਂ ਦੇ ਦੇ ਯਾਰ?
ਕਿਉਂ
ਨਾ ਤੂੰ ਕਾਹਤੋਂ ਦਵੇਂਗਾ ਯਾਰ? ਸਾਡੀ ਵਿਕਰੀ ਰਹਿ ਬੱਕਰੀ, ਭੈਣ ਜੋ ਬੱਕਰੀ ਆ, ਇਹਦਾ ਇੱਕ ਇਹਦਾ ਇੱਕ ਦੇਤੀ ਤੈਨੂੰ ਬੱਕਰੀ ਯਾਰ,
ਲੈ ਕੇ ਜਾਣੀ ਆ। ਦੂਆ ਜਿਹੜਾ ਘਟੀ ਜਾਂਦਾ ਬਈ।
ਦੇ ਦੇ ਦੇ, ਚੱਕ ਪੈਸੇ ਦੇ, ਬਾ ਦੇਤੀ।
ਇਹਦਾ ਇੱਕ ਹਾਂ ਫੜਾਤੀ ਇਹਦਾ ਤੈਨੂੰ।
ਸਾਡੇ ਵੀ ਦੀ।
ਹੁਣ ਲਿਖਿਆਈ ਆਪ ਕਰਾ ਲਿਓ ਦੋਵੇਂ ਪਾਸਿਓਂ। ਫੜ ਬੱਕਰੀ
ਕਾਫੀ ਦੇਣਗੇ ਪੈਸੇ, ਤੂੰ ਕਦਮੇਗਾ ਤੂੰ ਹੀ ਗੱਲਾਂ ਯਾਰ।
ਹੈ। ਉਹ ਚੱਲ ਦੇ ਦਿੰਦੇ ਵਿਚਾਰਾ।
ਚੱਲ ਦੇ ਪੈਸੇ।
ਤੂੰ ਦਵੇਂਗਾ ਪੈਸੇ।
ਪੰਜ ਸੌ ਨਾਲ ਮਹਿੰਗੀ ਦਿੰਦੀ ਨਾ ਸਸਤੀ ਹੋਵੇ।
ਉਹ ਚੱਲ ਇੱਕ ਕਹਿਣ ਦੀ ਗੱਲ ਹੋ ਜਾਂਦੀ ਹੈ, ਪਰ ਇਹ ਤਾਂ ਇਹਨਾਂ ਦੀ ਹੈ ਸਹੀ।
ਉਹੀ ਤਾਂ ਗੱਲ, ਪੰਜ ਸੌ ਨਾਲ ਕੀ ਹੋਈ?
ਮੈਂ ਕਹਿੰਦਾ ਨਾ ਕਿਸੇ ਦਾ ਕੇਸ ਕੱਚਾ ਨਾ ਜਾਵੇ।
ਉਹ ਯਾਰ ਕੱਚੇ ਵਾਲੀ ਗੱਲ ਨਹੀਂ ਰਾਜੂ, ਇਹ ਤਾਂ ਇੱਕ
ਪੱਲਿਓਂ ਦੇ ਦਾਂ ਪੰਜ ਚਾਰ ਸੌ ਵਿਚਾਰੇ ਨੂੰ। ਇੱਥੇ ਆ ਜਾ। ਪੱਠ ਚੰਗੀ ਲੈਂਦੇ ਨੇ ਇਹ, ਜਿੰਨੀ ਲੈਂਦੇ ਨੇ ਬੱਕਰੀ ਮਾੜੀ ਹੈ
ਹੱਥ ਰੱਖਿਆ ਕਰ।
ਮਾੜੀ ਨਹੀਂ ਲੈਂਦੇ ਇਹ ਬੱਕਰੀ ਵੀ, ਇਹ ਬੰਦੇ ਵੀ ਚੰਗੀ ਹੈ।
ਮੈਂ ਪੰਜ ਚਾਰ ਸੌ ਚ ਮਹਿੰਗੀ ਦਿੰਦੀ ਵੀਰੇ।
ਹਾਂ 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 ਉਹ ਚੱਲ ਇਹ ਵੀ ਪਹਿਲਵਾਨ ਬੰਦਾ ਵਿਚਾਰਾ।
ਠੀਕ ਆ, ਮਨ ਨੂੰ ਲੱਗ ਜੇ ਜੀ।
ਲਓ ਜੀ, ਸਮਾਰ ਕੇ ਗਿਣਾ, ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਤਾਰਾਂ ਅਠਾਰਾਂ ਉੱਨੀ ਵੀਹ, ਸਾਢੇ ਵੀਹ। ਹੋਰ ਦੇ ਦੇ ਪੰਜ ਸੌ। ਕੋਈ ਨਹੀਂ, ਲਿਖਾਈ ਕਰਾ ਦੀ ਬਾਈ, ਲਿਖਾਈ ਆਪੇ ਕਰਾਊਗਾ।
ਕੋਈ ਨਾ ਕਰਾ ਦਾਂ।
ਚੱਲ ਚਲੋ ਜੀ, ਫੇਰ ਫੜਨਗੇ ਵੀ ਆ ਕੇ, ਖੜੀ ਰਹਿਣ ਦੇ।
ਕੋਈ ਨਾ।
ਚਲੋ ਜੀ, ਉਹ ਸਾਈ।